ਦੋਸਤੋ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Max twenty four Punjab news channel। ਜਿਸ ਤਰ੍ਹਾਂ ਕਿ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਜਿਹੜਾ ਪੰਜਾਬ ਬੰਦ ਦੇ ਸੱਦੇ ਦੇ ਉੱਤੇ ਅੱਜ ਸ਼ਹਿਰ ਖੇਮਕਰਨ ਦੇ ਵਿੱਚ, ਜੋ ਸਰਹੱਦੀ ਕਸਬਾ ਹੈ, ਉੱਥੇ ਪੂਰਾ ਜਿਹੜਾ ਸ਼ਹਿਰ ਵਾਸੀਆਂ ਵੱਲੋਂ ਵੀ ਜਿਹੜਾ ਸਾਰੀਆਂ ਹੀ ਇਹਨਾਂ ਜੋ ਪਾਰਟੀਆਂ ਦਾ ਸਹਿਯੋਗ ਦਿੱਤਾ ਗਿਆ ਤੇ ਪੂਰਾ ਬਾਜ਼ਾਰ ਜਿਹੜਾ ਖੇਮਕਰਨ ਦਾ ਉਹ ਬੰਦ ਆ। ਤੇ ਜਿੱਥੇ ਕਿ ਅੱਜ ਭੱਗੂਪੁਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਧਰਨਾ ਜਾਰੀ ਆ ਰੋਡ ਦੇ ਉੱਤੇ, ਤੇ ਉੱਥੇ ਹੀ ਜਿਹੜਾ ਭਾਈ ਡੱਲਾ ਜੀ ਦੇ ਸਹਿਯੋਗ ਦੇਣ ਦੇ ਲਈ ਸਾਰੀਆਂ ਪਾਰਟੀਆਂ ਜਿਹੜੀਆਂ ਅੱਜ ਪੂਰੇ ਪੰਜਾਬ ਬੰਦ ਦੇ ਸੱਦੇ ਦੇ ਉੱਤੇ ਜਿਹੜਾ ਉਹਨਾਂ ਦੇ ਸਾਥ ਦੇਣ ਦੇ ਲਈ ਪਹੁੰਚੀਆਂ। ਤੇ ਅੱਜ ਜਿਹੜਾ ਬਾਰਡਰ ਏਰੀਆ ਕਿਸਾਨ ਯੂਨੀਅਨ ਵੱਲੋਂ ਵੀ ਜਿਹੜਾ ਖੇਮਕਰਨ ਦੇ ਵਿੱਚ ਉਹਨਾਂ ਵੱਲੋਂ ਵੀ ਜਿਹੜਾ ਸੈਂਟਰ ਸਰਕਾਰ, ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਆ ਅਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹਾਂ ਦੋਸਤੋ, ਜਿਸ ਤਰ੍ਹਾਂ ਕਿ ਅੱਜ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਭਾਈ ਡੱਲਾ ਜੀ ਦੇ ਸਬੰਧ ਦੇ ਵਿੱਚ ਜਿਹੜਾ ਕਿ ਉਹ ਭੁੱਖ ਹੜਤਾਲ ਤੇ ਬੈਠੇ ਆ, ਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਜਿਹੜਾ ਕੋਈ ਉਹਨਾਂ ਦੀ ਸੁਣਵਾਈ ਨਹੀਂ ਕੀਤੀ, ਜਿੱਥੇ ਕਿ ਐਮਐਸਪੀ ਪੰਜਾਬ ਦੇ ਜਿਹੜੇ ਸਾਰੇ ਕਿਸਾਨਾਂ ਦੇ ਉੱਤੇ ਲੱਗੀ ਹੋਈ ਆ, ਉਸ ਸਬੰਧ ਵਿੱਚ ਵੀ ਆ। ਤੇ ਅੱਜ ਜਿਹੜਾ ਬਾਰਡਰ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਅਤੇ ਉਹਨਾਂ ਦੇ ਸਾਰੇ ਹੀ ਵੋਟਰਾਂ ਸਪੋਰਟਰਾਂ ਵੱਲੋਂ ਜਿਹੜਾ ਅੱਜ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਸ਼ਹਿਰ ਖੇਮਕਰਨ ਦੇ ਵਿੱਚ, ਉਹਨਾਂ ਦੇ ਨਾਲ ਤੁਹਾਡੀ ਮੈਂ ਕਰਾਵਾਂਗਾ ਗੱਲਬਾਤ। ਹਾਂਜੀ, ਪਹਿਲਾਂ ਤਾਂ ਪ੍ਰਧਾਨ ਜੀ, ਜਿਹੜਾ ਕਿ ਇਹ ਭਾਈ ਡੱਲਾਵਾਲ ਜੀ ਦੇ ਸਬੰਧ ਵਿੱਚ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਅੱਗੇ ਆਈਆਂ ਹੈ ਕਿ ਉਹਨਾਂ ਉਹਨਾਂ ਦੇ ਸਹਿਯੋਗ ਦੇ ਲਈ, ਕੀ ਕਹਿਣਾ ਚਾਹੋਗੇ ਤੁਸੀਂ ਆਮ ਪਬਲਿਕ ਨੂੰ?
ਦੇਖੋ ਜੀ, ਅੱਜ ਤੀਹ ਦਸੰਬਰ, ਅੱਜ ਤੋਂ ਤਕਰੀਬਨ ਪੰਜ ਸੱਤ ਦਿਨ ਪਹਿਲਾਂ ਇਹ ਫੈਸਲਾ ਲਿਆ ਗਿਆ ਸੀ ਕਿ ਸਾਡੇ ਮਾਨਯੋਗ ਜਗਜੀਤ ਸਿੰਘ ਡੱਲੇਵਾਲ ਜਿਹੜੀ ਆਪਣੇ ਜ਼ਿੰਦਗੀ ਦੀ ਆਪਣੀ ਪੂਰੀ ਬਾਜੀ ਉਹਨੇ ਸਾਡੇ ਕਿਸਾਨਾਂ ਮਜ਼ਦੂਰਾਂ ਵਾਸਤੇ ਲਾ ਦਿੱਤੀ ਏ, ਉਹ ਇਸ ਟਾਈਮ ਪੈਂਤੀ ਦਿਨ ਦੇ ਵਿੱਚ ਅੱਜ ਉਹ ਆਪਣੇ ਮਰਨ ਵਰਤ ਤੇ ਬੈਠੇ ਆ, ਜਿਨ੍ਹਾਂ ਨੇ ਇੱਕ ਅਨਾਜ ਦਾ ਦਾਣਾ ਨਹੀਂ ਅਸੀਂ ਤੱਕ ਖਾਧਾ, ਇੱਕ ਪਾਣੀ ਦੀ ਘੁੱਟ ਤੋਂ ਬਗੈਰ। ਬੇਸ਼ੱਕ ਸਰਕਾਰਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਉਹ ਮਰਨ ਵਰਤ ਜਿਹੜਾ ਵਾ ਉਹਨੂੰ ਤੋੜਨ, ਉਹ ਮਰਨ ਵਰਤ ਜੇ ਸਾਰਾ ਨਹੀਂ ਤੋੜਨਾ ਤੇ ਮੈਡੀਕਲ ਲੈਣ, ਲੇਕਿਨ ਉਹਨਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਉਹਦਾ ਮੈਨੂੰ ਮੇਰੀ ਪਰਵਾਹ ਨਹੀਂ, ਮੈਨੂੰ ਉਹਨਾਂ ਕਿਸਾਨਾਂ ਦੀ ਪਰਵਾਹ ਜਿਹੜੇ ਆ ਮਰ ਚੁੱਕੇ ਆ ਜਾਂ ਅਗਾਂਹ ਜਿਹੜੇ ਮਰਨੇ ਆ, ਮੈਨੂੰ ਉਹ ਆਪਣੇ ਪੋਤਰਿਆਂ ਦੀ ਆ, ਜਿਹੜੇ ਕਿਸਾਨਾਂ ਦੇ ਪੋਤਰੇ ਆ, ਕਿਸਾਨਾਂ ਦੇ ਪੋਤੇ ਆ, ਜਿਨ੍ਹਾਂ ਦੀ ਜ਼ਮੀਨ ਜਿਹੜੀ ਆ ਖੁੱਸ ਰਹੀ ਆ, ਇਹ ਸਰਕਾਰਾਂ ਖੋਹ ਰਹੀਆਂ, ਉਹਨਾਂ ਨੂੰ ਬਚਾਉਣ ਵਾਸਤੇ ਅੱਜ ਉਹ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠਾ। ਉਹਦੇ ਸੰਦੇਸ਼ੇ ਤੇ ਅੱਜ ਤੀਹ ਦਸੰਬਰ ਜਿਹੜਾ ਪੂਰਾ ਪੰਜਾਬ ਹਿੰਦੁਸਤਾਨ ਬੰਦ ਦਾ ਸੱਦਾ ਏ, ਜਿਹਨੂੰ ਅੱਜ ਸਮਰਥਨ ਇੰਨਾ ਮਿਲਿਆ ਏ ਕਿ ਇਹਦੋਂ ਪਹਿਲਾਂ ਕਿਸੇ ਵੀ ਤਰ੍ਹਾਂ ਦਾ।
ਸਮਰਥਨ ਨਹੀਂ ਮਿਲਿਆ ਜੋ ਐਤਕਾਂ ਹਰ ਇੱਕ ਵੱਲੋਂ, ਮੁਲਾਜ਼ਮਾਂ ਵੱਲੋਂ, ਰੋਡਵੇਜ਼ ਵੱਲੋਂ, ਆਪਣਾ ਇਹ ਆਪਣਾ ਬਾਜ਼ਾਰ ਵੱਲੋਂ, ਰੇਹੜੀਆਂ ਵੱਲੋਂ, ਹਰ ਇੱਕ ਤਰ੍ਹਾਂ ਦਾ, ਹਰ ਇੱਕ ਸੰਸਥਾ ਦਾ ਸਾਨੂੰ ਜਿਹੜਾ ਉਹ ਅੱਜ ਸਾਥ ਮਿਲਿਆ। ਸਰਕਾਰ ਦੀ ਉਹਨਾਂ ਪਰਵਾਹ ਨਹੀਂ ਕੀਤੀ, ਉਹਨਾਂ ਅੱਜ ਨਿਭਾ ਕੇ ਵਿਖਾਤਾ, ਸਾਰੇ ਸਾਡੇ ਨਾਲ ਆ। ਉਹ ਮਾਨਯੋਗ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਜ਼ਿੰਦਗੀ ਆ, ਉਹਦਾ ਅੱਜ ਮੋਦੀ ਨੂੰ ਦੱਸਤਾ ਵੀ ਕੀ ਮੁੱਲ ਆ। ਮੋਦੀ ਨੂੰ ਲੱਖ ਗੁਣਾ ਉਹਦੀ ਜ਼ਿੰਦਗੀ ਦਾ ਅੱਜ ਜਿਹੜਾ ਮੁੱਲ ਆ ਵੱਡਾ ਪਿਆ ਵਾ, ਔਰ ਮੋਦੀ ਦੇ ਮੂੰਹ ਤੇ ਅੱਜ ਦੀ ਚਪੇੜ ਆ, ਉਹ ਚਪੇੜ ਮੋਦੀ ਨੂੰ ਜਿਹੜੀ ਆ ਬੜੀ ਹੀ ਸ਼ੌਂਕ ਦੇ ਨਾਲ ਅੱਜ ਮਿਲੀ ਆ ਔਰ ਖਾ ਰਿਹਾ, ਵੇਖੋ ਸ਼ਰਮਿੰਦਾ ਹੁੰਦਾ ਕਿ ਨਹੀਂ ਹੁੰਦਾ।
ਇਹ ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਅੱਜ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਰੋਸ ਪ੍ਰਦਰਸ਼ਨ ਆਪਣੇ ਏਰੀਏ ਦੇ ਵਿੱਚ, ਜਿਹੜਾ ਖੇਮਕਰਨ ਵਿਧਾਨ ਸਭਾ ਦੇ ਵਿੱਚ?
ਦੇਖੋ ਜੀ, ਸਾਡੀ ਪੂਰੀ ਯੂਨੀਅਨ ਜਿਹੜੀ ਆ ਇਹ ਛੇਆਂ ਜ਼ਿਲ੍ਹਿਆਂ 'ਚ ਬਾਰਡਰ ਤੇ, ਛੇਆਂ ਜ਼ਿਲ੍ਹਿਆਂ 'ਚ ਹੀ ਰੋਸ ਹੈ ਸਾਡਾ, ਲੇਕਿਨ ਖੇਮਕਰਨ ਇੱਕ ਸਾਡਾ ਯੂਨੀਅਨ ਹੈੱਡਕੁਆਟਰ ਆ। ਇਸ ਕਰਕੇ ਇੱਥੇ ਅੱਜ ਸਵੇਰ ਤੋਂ ਅਸੀਂ ਖਾਲੜੇ ਤੋਂ ਸ਼ੁਰੂ ਹੋਏ ਹਾਂ। ਖਾਲੜੇ ਤੋਂ ਪੂਰਾ ਹੀ ਜਥਾ ਤੁਰ ਕੇ ਉੱਥੇ ਬਾਜ਼ਾਰ ਬੰਦ ਕਰਾ ਕੇ, ਪੰਪ ਬੰਦ ਕਰਾ ਕੇ, ਹਰ ਚੀਜ਼ ਨੂੰ ਬੰਦ ਕਰਾ ਕੇ, ਭਿੱਖੀਵਿੰਡ ਭਿੱਖੀਵਿੰਡ ਆਪਣਾ ਪ੍ਰਚਾਰ ਕਰਕੇ ਸਾਰਾ ਬਾਜ਼ਾਰ ਜਾਂ ਹਰ ਚ ਜੋ ਚੀਜ਼ ਆ ਬੰਦ ਕਰਾ ਕੇ, ਫਿਰ ਇਹ ਅਲਗੋਂ ਆਇਆ। ਅਲਗੋਂ ਤੋਂ ਬਾਅਦ ਅਮਰਕੋਟ ਸਾਰਾ ਹੀ ਬਾਜ਼ਾਰ ਸਭ ਕੁਝ ਦੇਖ ਕੇ ਆਪਣਾ ਪ੍ਰਚਾਰ ਕਰਕੇ ਮਾਨਯੋਗ ਜਗਜੀਤ ਸਿੰਘ ਡੱਲੇਵਾਲ ਦੀ ਜੋ ਜ਼ਿੰਦਗੀ ਉਹਦੇ ਬਾਰੇ ਦੱਸ ਕੇ ਹੁਣ ਇਸ ਟਾਈਮ ਇਹ ਖੇਮਕਰਨ ਦੇ ਬਾਜ਼ਾਰਾਂ 'ਚ ਹੁੰਦਾ ਹੋਇਆ ਅੱਜ ਇਸ ਟਾਈਮ ਖੇਮਕਰਨ ਦੇ ਜਿਹੜੇ ਆ ਅੱਡੇ 'ਚ ਪਹੁੰਚਿਆ ਔਰ ਇੱਥੇ ਆਪਣਾ ਪ੍ਰੋਗਰਾਮ ਰੱਖ ਰਿਹਾ।
ਹਾਂਜੀ, ਕੀ ਨਾਂ ਜੀ ਆਪਣਾ?
ਹਰਜਿੰਦਰ ਸਿੰਘ ਜੀ।
ਤੇ ਕੀ ਸਰਕਾਰ ਕੋਲੋਂ ਮੰਗ ਕਰਦੇ ਹੋ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਭਾਈ ਡੱਲਾ ਜੀ ਦੇ ਸਹਿਯੋਗ ਦੇ?
ਵੇਖੋ ਜੀ ਸਿਰ, ਜਿਹੜੀਆਂ ਸਾਡੀਆਂ ਮੰਗਾਂ ਨੇ ਬਿਲਕੁਲ ਜਾਇਜ਼ ਆ। ਆਪਾਂ ਸਾਰੇ ਜਾਣਦੇ ਆ ਭਲੀ ਭਾਂਤ ਕਿ ਸਰਕਾਰ ਦੀਆਂ ਬਦਨੀਤੀਆਂ ਨੇ ਉਹ ਕੋਆਪਰੇਟ ਘਰਾਣੇ ਨੂੰ ਲਿਆ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ। ਸੋ ਵੇਖੋ ਜੀ, ਹੁਣ ਤੁਸੀਂ ਕਣਕ ਅਸੀਂ ਵੀਹ ਬਾਈ ਰੁਪਏ ਵੇਚਦੇ ਆ, ਆਪਾਂ ਨੂੰ ਪਤਾ ਤੀਹ ਬੱਤੀ ਰੁਪਏ ਮੰਨ ਲਓ ਵੀ ਆਟਾ ਮਿਲਣ ਡਿਆ, ਹਨਾ ਜੀ। ਵੀ ਇਹਦੇ ਵਿੱਚ ਇੰਨਾ ਘਪਲਾ ਨਹੀਂ। ਇੱਦਾਂ ਹੀ ਐਮ ਐਸ ਪੀ ਦਾ ਇਹੋ ਹੀ ਮਤਲਬ ਹੈ, ਜਦੋਂ ਇੱਕ ਗਰੰਟੀ ਮਿਲ ਗਈ ਫਸਲਾਂ ਤੇ ਉਹਦੇ ਵਿੱਚ ਉਹ ਘਪਲਾ ਚਲੇ ਜਾਣਾ। ਜਿਹੜੇ ਵੱਡੇ ਕੋਆਪਰੇਟ ਘਰਾਣੇ ਆ ਨੇ ਉਹਨਾਂ ਦੇ ਜਿਹੜੇ ਢਿੱਡ ਭਰਨੇ ਬੰਦ ਹੋ ਜਾਣੇ ਆ। ਤੇ ਇਸ ਕਰਕੇ ਅਸੀਂ ਤਾਂ ਕਹਿੰਦੇ ਕਿ ਸਾਡਾ ਵੱਧ ਚੜ੍ਹ ਕੇ ਸਹਿਯੋਗ ਬਹੁਤ ਸੰਗਤ ਨੇ ਦਿੱਤਾ ਜੀ। ਵੇਖੋ ਰੇਹੜੀਆਂ ਵਾਲੇ ਜਿਵੇਂ ਪ੍ਰਧਾਨ ਜੀ ਨੇ ਗੱਲ ਕਰਨ ਦੇ, ਸਾਰਿਆਂ ਦਿੱਤਾ ਸਹਿਯੋਗ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਛੇਤੀ ਤੋਂ ਛੇਤੀ, ਕਿਉਂਕਿ ਡੱਲੇਵਾਲੇ ਦੀ ਸਿਹਤ ਤੁਹਾਨੂੰ ਪਤਾ, ਇੱਕ ਤਾਂ ਵੈਸੇ ਵੀ ਉਹ ਬਿਮਾਰੀ ਦੇ ਨਾਲ ਪੀੜਤ ਨੇ ਔਰ ਇੱਕ ਬਜ਼ੁਰਗ ਜਾਣੀ ਕਿ ਏਜ ਵੀ ਉੱਦਾਂ ਦੀ ਆ। ਅਸੀਂ ਕਹਿੰਦੇ ਛੇਤੀ ਤੋਂ ਛੇਤੀ ਸਰਕਾਰ ਜਿਹੜੀ ਇਹਦਾ ਕੋਈ ਹੱਲ ਕਰੇ, ਕਿਉਂਕਿ ਜੇ ਸਾਡੇ ਬਹੁਤ ਸੋਝਵਾਨ ਬਜ਼ੁਰਗ ਵੀ ਨੇਤਾ ਬਹੁਤ ਵਧੀਆ ਲੀਡਰ ਨੇ, ਸਾਨੂੰ ਇਹੋ ਜਿਹੇ ਲੀਡਰ ਸਾਨੂੰ ਬਾਅਦ 'ਚ ਨਹੀਂ ਮਿਲਣੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਚਾਹੇ ਉਹ ਸੈਂਟਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਇਹਦਾ ਜਿਹੜਾ ਰਾਬਤਾ ਤਾਲਮੇਲ ਕਰਕੇ ਤੇ ਇਹਦਾ ਹੱਲ ਕੀਤਾ ਜਾਵੇ।
Thank you ਜੀ। ਹਾਂ, ਸਾਡੇ ਨਾਲ ਵੱਡੇ ਭਾਈ ਸਾਹਿਬ, ਕੀ ਭਾਈ ਭਾਈ ਜੀ ਕੀ ਨਾਮ ਆਪਣਾ ਜੀ?
ਪਰ ਪ੍ਰਗਟ ਸਿੰਘ ਜੀ, ਜ਼ਿਲ੍ਹਾ ਪ੍ਰਧਾਨ।
ਹਾਂਜੀ, ਤੇ ਕੀ ਮੰਗ ਕਰਦੇ ਹੋ ਜਿਸ ਤਰ੍ਹਾਂ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਜਥੇਬੰਦੀਆਂ ਸਾਰੀਆਂ ਅੱਗੇ ਜਿਹੜਾ ਇਸ?
ਮੰਗ ਮੰਗ ਅਸੀਂ ਇਹੋ ਹੀ ਕਰਦੇ ਹਾਂ ਵੀ ਜੋ ਪ੍ਰਧਾਨ ਜੀ ਨੇ ਦੱਸਿਆ ਵੱਡਿਆਂ ਵੀ ਜਿਹੜਾ ਵੀ ਕੋਈ ਸਾਡਾ ਆਪਣਾ ਵੀਰ ਮੇਰਾ ਅੰਨ ਖਾਂਦਾ ਹੈ, ਉਹਨੂੰ ਇਹ ਦਾਂ ਨੂੰ ਚੱਲਣਾ ਚਾਹੀਦਾ ਵੇਖ ਕੇ ਵੀ ਅਸੀਂ ਇਹਨਾਂ ਦਾ ਸਾਥ ਦਈਏ। ਕੋਈ ਵੀ ਗਰੀਬ ਆ, ਅਮੀਰ ਆ, ਕੋਈ ਵੀ, ਇਹਨਾਂ ਤੋਂ ਬਗੈਰ ਆਪਣਾ ਗੁਜ਼ਾਰਾ ਨਹੀਂ ਹੈਗਾ।
ਤੇ ਪ੍ਰਧਾਨ ਜੀ, ਅੱਜ ਜਿਹੜਾ ਕਿੰਨੀਆਂ ਕੁ ਮਤਲਬ ਜਿਹੜਾ ਅ, ਮਤਲਬ ਬਾਜ਼ਾਰ ਵਾਲਿਆਂ ਨੇ ਜਾਂ ਕਿੰਨੇ ਕੁ ਲੋਕਾਂ ਨੇ ਜਿਹੜਾ ਇਸ ਦਾ ਸਮਰਥਨ ਕੀਤਾ?
ਬਹੁਤ ਸਾਰਿਆਂ ਨੇ ਕੀਤਾ ਜੀ। ਖਾਲੜੇ ਤੋਂ ਤੁਰੇ ਅਸੀਂ, ਅਲਗੋਂ ਕੋਠੀ, ਭਿੱਖੀਵਿੰਡ, ਸੋ ਜੋ ਵੀ ਸਾਰੇ ਸਾਰਿਆਂ ਬਹੁਤ ਇਹੋ ਹੀ ਕਹਿੰਦੇ ਆ ਵੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ, ਵੱਧ ਤੋਂ ਵੱਧ ਸਾਥ ਦਿੱਤਿਆਂ ਤੋਂ ਬਗੈਰ ਕੋਈ ਹੱਲ ਨਹੀਂ ਦਾ ਜਿੰਨੇ।
ਤੇ ਕੀ ਕਹਿਣਾ ਚਾਹੋਗੇ ਇਹਨਾਂ ਲਈ? Thank you. ਹਾਂ ਦੋਸਤੋ, ਤੁਸੀਂ ਦੇਖ ਰਹੇ ਹੋ Max twenty four Punjab news channel, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਖੇਮਕਰਨ ਤੋਂ ਅ, ਸੁਖਦੇਵ ਆਸਲ ਦੇ ਨਾਲ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।